ਅੰਮ੍ਰਿਤਸਰ ਦੇ ਵੇਰਕਾ ਬਾਈਪਾਸ ਤੇ ਸਕਾਰਪੀਓ ਅਤੇ ਮੋਟਰਸਾਈਕਲ ਦੇ ਵਿਚਕਾਰ ਜ਼ਬਰਦਸਤ ਟੱਕਰ ਦੇ ਵਜੋਂ ਦੋ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਥਾਣਾ ਸਦਰ ਦੇ ਪੁਲਿਸ ਅਧਿਕਾਰੀ ਘਟਨਾ ਸਥਲ ਤੇ ਪਹੁੰਚੇ, ਜਾਂਚ ਕੀਤੀ ਸ਼ੁਰੂ।
ਜਸਟ ਹੁਣੇ ਤਕਰੀਬਨ ਅ, ਵੀਹ ਕੁ ਮਿੰਟ ਪਹਿਲਾਂ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਗੱਡੀ ਅ, ਜਿਹੜੀ ਆ ਸਕਾਰਪੀਓ ਇੱਕ ਮੋਟਰਸਾਈਕਲ ਨਾਲ ਐਕਸੀਡੈਂਟ ਹੋਇਆ ਵਾ, ਜੋ ਮੈਂ ਆਪਣੇ ਤਫਤੀਸ਼ ਅਫਸਰਾਂ ਸਮੇਤ ਜਿਹੜੇ ਮੌਕੇ ਤੇ ਪੁੱਜਾ ਵਾਂ। ਗੱਡੀ ਵੀ ਜਿਹੜੀ ਆ ਉਹ ਪਲਟੀ ਖਾਧੀ ਹੋਈ ਸੀ ਤੇ ਮੋਟਰਸਾਈਕਲ ਵੀ ਜਿਹੜਾ ਵਾ ਕਾਫੀ ਟੁੱਟ ਭੰਨ ਹੋਈ ਆ। ਜਿਹੜੇ ਜ਼ਖਮੀ ਹੋਏ ਆ, ਉਹਨਾਂ ਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ ਵਾ। ਏਐਸਆਈ ਸ਼ਾਮ ਸਿੰਘ ਵੱਲੋਂ ਜਿਹੜਾ ਵਾ ਸਕਾਟ ਹਸਪੀਟਲ ਭੇਜ ਭੇਜਿਆ ਗਿਆ ਵਾ ਤੇ ਪਲੱਸ ਦੂਜੇ ਇੱਕ ਅ, ਜਿਹੜਾ ਜ਼ਖਮੀ ਦੂਜਾ ਵਾ, ਉਹ ਫਲੋਰਮ ਹਸਪੀਟਲ ਭੇਜਿਆ ਗਿਆ ਜੀ ਇਲਾਜ ਵਾਸਤੇ। ਹੁਣ ਗਾਂਹ ਉਹਨਾਂ ਦੀ ਸਥਿਤੀ ਦੇ ਪਤਾ ਲੱਗੇ ਲੱਗਣ ਦੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਸਰ, ਗੱਡੀ ਤੇਜ਼ ਸੀ, ਗੱਡੀ ਕਿਹੜੀ ਜਗ੍ਹਾ ਤੋਂ ਆ ਰਹੀ ਸੀ?
ਗੱਡੀ ਗੱਡੀ ਜਿਹੜੀ ਆ ਉਸ ਅ, ਵੇਰਕੇ ਸਾਈਡ ਤੋਂ ਆ ਰਹੀ ਸੀ ਪਰਲੀ ਸਾਈਡ ਤੇ, ਅਚਾਨਕ ਉਹ ਗੱਡੀ ਦਾ ਟਾਇਰ ਲੱਥ ਗਿਆ ਜਾਂ ਫਟ ਗਿਆ, ਇਹਦੇ ਬਾਰੇ ਅਜੇ ਮਤਲਬ ਕਿ ਮਕੈਨੀਕਲ ਰਿਪੋਰਟਾਂ ਲਈ ਜਾਣਗੀਆਂ। ਇਹ ਜ਼ਰੂਰ ਹੈ ਵੀ ਗੱਡੀ ਦਾ ਟਾਇਰ ਫਟਣ ਕਰਕੇ ਲੱਥ ਗਿਆ ਸੀ, ਠੀਕ ਹੈ ਨਾ?
ਸਰ, ਕਿੰਨੇ ਬੰਦੇ ਬੈਠੇ ਸੀ ਗੱਡੀ ਦੇ ਵਿੱਚ ਜੀ?
ਉਹ ਅਜੇ ਤੁਹਾਨੂੰ ਦੱਸਾਂ ਵੀ ਤਫਤੀਸ਼ ਚੱਲ ਰਹੀ ਆ। ਫਿਲਹਾਲ ਜਿਹੜੇ ਆ ਇੱਕ ਜਣਾ ਮੋਟਰਸਾਈਕਲ ਤੇ ਸੀ ਤੇ ਇੱਕ ਜਣਾ ਗੱਡੀ ਦੇ ਵਿੱਚ। ਪਤਾ ਲੱਗਾ ਵੀ ਜਿਹੜਾ ਜ਼ਖਮੀ ਕਰਾਇਆ ਹੋਇਆ ਵਾ, ਹਸਪੀਟਲ ਪਹੁੰਚਾਇਆ ਹੋਇਆ। ਜਰਨ ਦੌਰਾਨੇ ਤਫਤੀਸ਼ ਜਿਹੜੀ ਜੋ ਹਾਲਾਤ ਸਾਹਮਣੇ ਆਉਣਗੇ, ਮੁਤਾਬਕ ਕਾਰਵਾਈ ਕੀਤੀ ਜਾਵੇਗੀ।